ਸਮਾਜ ਸੇਵੀ ਸੰਸਥਾਵਾਂ ਅਤੇ ਨਗਰ ਕੌਂਸਲ ਪ੍ਰਧਾਨ ਦੀ ਮੀਟਿੰਗ ਦੌਰਾਨ ਭਖਿਆ ਪਿਛਲੇ ਦੋ ਸਾਲਾਂ ਤੋਂ ਰੁਕੇ ਹੋਏ ਵਿਕਾਸ ਕੰਮਾਂ ਦਾ ਮੁੱਦਾ। ਆਗਾਮੀ ਦਿਨਾਂ ਵਿੱਚ ਨਗਰ ਕੌਂਸਲ ਪ੍ਰਧਾਨ, ਕਾਰਜ ਸਾਧਕ ਅਫਸਰ ਅਤੇ ਵਿਧਾਇਕ ਦੀ ਮੀਟਿੰਗ ਕਰਵਾਉਣ ਦਾ ਹੋਇਆ ਅਹਿਮ ਫੈਸਲਾ। ਸ਼੍ਰੀ ਮੁਕਤਸਰ ਸਾਹਿਬ ਦੀ ਸਫਾਈ ਵਿਵਸਥਾ ਅਤੇ ਵਿਕਾਸ ਕੰਮਾਂ ਵਿੱਚ ਪੈਦਾ ਹੋ ਰਹੀਆਂ ਰੁਕਾਵਟਾਂ ਦੇ ਸਬੰਧ ਵਿੱਚ ਤੈਂ ਕੀ ਦਰਦ ਨਾ ਆਇਆ ਗਰੁੱਪ ਦੀ ਅਗਵਾਈ ਹੇਠ ਇਕੱਠੇ ਹੋਏ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਤੀਨਿਧੀਆਂ ਵੱਲੋਂ ਅੱਜ ਨਗਰ ਕੌਂਸਲ ਪ੍ਰਧਾਨ ਸ਼ੰਮੀ ਤੇਰੀਆ ਨਾਲ ਨਗਰ ਕੌਂਸਲ ਵਿਖੇ ਮੀਟਿੰਗ ਕੀਤੀ ਗਈ। ਦੁਪਹਿਰ ਕਰੀਬ ਚਾਰ ਵਜੇ ਤੱਕ ਚੱਲੀ ਇਸ ਮੀਟਿੰਗ ਦੌਰਾਨ ਪਿਛਲੇ ਦੋ ਸਾਲਾਂ ਤੋਂ ਰੁਕੇ ਹੋਏ ਵਿਕਾਸ ਕੰਮਾਂ ਦਾ ਮੁੱਦਾ ਕਾਫੀ ਜ਼ਿਆਦਾ ਭਖਦਾ ਦਿਖਾਈ ਦਿੱਤਾ ਹੈ। ਮੀਟਿੰਗ ਵਿੱਚ ਇਹ ਮੁੱਦਾ ਵੀ ਉੱਠਿਆ ਹੈ ਕਿ ਨਗਰ ਕੌਂਸਲ ਦੀ ਕਮੇਟੀ ਬਣੇ ਨੂੰ ਚਾਰ ਸਾਲ ਹੋ ਚੁੱਕੇ ਨੇ, ਪਰ ਧੜੇਬੰਦੀ ਦੇ ਚਲਦਿਆਂ ਵਿਕਾਸ ਕੰਮ ਸਿਰੇ ਨਹੀਂ ਚੜ੍ਹ ਰਹੇ ਤੇ ਲੋਕਾਂ ਨੂੰ ਕੰਮ ਕਰਵਾਉਣ ਲਈ ਧਰਨੇ ਤੱਕ ਲਗਾਉਣੇ ਪੈ ਰਹੇ ਨੇ। ਹਾਲਾਂਕਿ ਨਗਰ ਕੌਂਸਲ ਪ੍ਰਧਾਨ ਵੱਲੋਂ ਵਿਕਾਸ ਕੰਮਾਂ ਵਿੱਚ ਆ ਰਹੀ ਰੁਕਾਵਟ ਲਈ ਅਧਿਕਾਰੀਆਂ ਅਤੇ ਸਰਕਾਰ ਦੇ ਪ੍ਰਤੀਨਿਧੀਆਂ ਦਾ ਨਾਮ ਲਿੱਤਾ ਗਿਆ, ਪਰ ਕੰਮ ਨਾ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਨਗਰ ਕੌਂਸਲ ਵੱਲੋਂ ਐਕਸ਼ਨ ਲੈਣ ਸੰਬੰਧੀ ਪ੍ਰਧਾਨ ਸਾਹਿਬ ਕੋਈ ਜਵਾਬ ਨਹੀਂ ਦੇ ਸਕੇ। ਵਿਕਾਸ ਕੰਮਾਂ ਵਿੱਚ ਆ ਰਹੀ ਰੁਕਾਵਟ ਦੇ ਪਿੱਛੇ ਤੀਹ ਪਰਸੈਂਟ ਕਮਿਸ਼ਨ ਦਾ ਮੁੱਦਾ ਵੀ ਇਸ ਮੀਟਿੰਗ ਦੇ ਵਿੱਚ ਕਾਫੀ ਉੱਭਰ ਕੇ ਸਾਹਮਣੇ ਆਇਆ। ਸਮਾਜ ਸੇਵੀ ਪ੍ਰਤੀਨਿਧੀਆਂ ਨੇ ਕਿਹਾ ਕਿ ਨਗਰ ਕੌਂਸਲ ਨੂੰ ਬਣੇ ਚਾਰ ਸਾਲ ਹੋ ਚੁੱਕੇ ਨੇ, ਬਹੁਮਤ ਵੀ ਨਗਰ ਕੌਂਸਲ ਪ੍ਰਧਾਨ ਦੇ ਕੋਲ ਹੈ, ਪਰ ਇਸ ਦੇ ਬਾਵਜੂਦ ਪਿਛਲੇ ਦੋ ਸਾਲਾਂ ਤੋਂ ਵਿਕਾਸ ਕੰਮ ਸ਼ੁਰੂ ਨਹੀਂ ਹੋ ਰਹੇ, ਜਿਸ ਤੇ ਨਗਰ ਕੌਂਸਲ ਪ੍ਰਧਾਨ ਸ਼ੰਮੀ ਤੇਰੀਆਂ ਵੱਲੋਂ ਸਮਾਜ ਸੇਵੀ ਸੰਸਥਾਵਾਂ ਨੂੰ ਇਸ ਮਾਮਲੇ ਵਿੱਚ ਅੱਗੇ ਆਉਣ ਦੀ ਗੱਲ ਕਹਿੰਦਿਆਂ ਕਿਹਾ ਕਿ ਵਿਕਾਸ ਕੰਮਾਂ ਦੇ ਟੈਂਡਰ ਲਗਾਏ ਜਾਂਦੇ ਨੇ ਜੋ ਕਿ ਪਾਸ ਨਹੀਂ ਹੁੰਦੇ। ਇਸ ਮਾਮਲੇ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਸਮਾਜ ਸੇਵੀ ਸੰਸਥਾਵਾਂ ਇਸ ਮਾਮਲੇ ਵਿੱਚ ਅੱਗੇ ਆ ਕੇ ਵਿਕਾਸ ਕੰਮਾਂ ਵਿੱਚ ਪੈਦਾ ਹੋ ਰਹੀ ਰੁਕਾਵਟ ਦਾ ਪਤਾ ਲਗਾ ਸਕਦੇ ਨੇ, ਜਿਸ ਨਾਲ ਸਾਰੀ ਸੱਚਾਈ ਸਾਰਿਆਂ ਦੇ ਸਾਹਮਣੇ ਆ ਜਾਵੇਗੀ। ਅੰਤ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਤੀਨਿਧੀਆਂ ਵੱਲੋਂ ਸ਼ਹਿਰ ਦੇ ਵਿਕਾਸ ਕੰਮਾਂ ਨੂੰ ਦੁਬਾਰਾ ਚਾਲੂ ਕਰਵਾਉਣ ਲਈ ਨਗਰ ਕੌਂਸਲ ਪ੍ਰਧਾਨ, ਕਾਰਜ ਸਾਧਕ ਅਫਸਰ ਅਤੇ ਵਿਧਾਇਕ ਦੀ ਇੱਕ ਇਕੱਠੀ ਮੀਟਿੰਗ ਕਰਵਾਉਣ ਦਾ ਅਹਿਮ ਫੈਸਲਾ ਲਿਆ ਗਿਆ ਹੈ।
ਇਸ ਵਿੱਚ ਕੋਈ ਰਾਏ ਰੋਲ ਨਹੀਂ।
ਤੁਹਾਡੇ ਨਾਲ, ਸ਼ਹਿਰ ਤੁਹਾਡੇ ਨਾਲ।
ਬੇਟਾ, ਮੇਰੀ ਗੱਲ ਜਦ ਤੁਹਾਨੂੰ ਦੱਸਿਆ ਤਾਂ ਹੈ ਯਾਰ, ਇਹ ਤੋਂ ਬਾਅਦ ਛੇ ਵਾਰੀ ਹੀ ਐਮਐਲਏ ਸਾਹਿਬ ਕੋਲ ਗਏ, ਮੈਂ ਦੇ ਕੰਗ ਇਹ ਵੀ ਜਾਇਆ ਆ, ਹੁਣ ਅਸੀਂ ਕਹਿੰਦੇ ਕੰਮ ਕਰ ਦੋ।
ਐਕਸ਼ਨ ਕੋਈ ਉਹਨਾਂ ਦੀ ਏਸੀਆਰ ਰੋਕੀ, ਕੋਈ ਕੁਛ ਕੀਤਾ ਉਹਨਾਂ ਖਿਲਾਫ ਕਿ ਕੁਝ ਨਹੀਂ ਕੀਤਾ?
ਉਹ ਪ੍ਰਧਾਨ ਜੀ ਨੇ ਰੋਕਣੀ ਨੂੰ ਪਤਾ ਹੋਊ ਜੀ।
ਇਸੇ ਹੁਣ ਹੁਣ ਇਹੀ ਤੂੰ ਇਹ ਗੱਲ ਕੀਤੀ, ਆਪਾਂ ਕੋਈ ਨਹੀਂ, ਇਸ ਤੋਂ ਬਾਅਦ ਫਿਰ ਹੋਣੇ ਆਪਾਂ ਨਹੀਂ ਇਸ ਤੋਂ ਬਾਅਦ।
ਪਤਾ ਕੀ ਗੱਲ ਹੈ, ਆਪਾਂ ਨਾ ਇਹ ਭਰੱਪਾ ਛੱਡ ਕੇ ਤੇ ਆਪਾਂ ਨੂੰ ਸ਼ਹਿਰ ਅਪਣਾਉਣਾ ਪੈਣਾ।
ਪਿਛਲੇ ਚਾਰ ਸਾਲ ਵੀ ਏਸੀਆਰ ਗਈ ਹੋਈ। ਇਹ ਵਿੱਚ ਐ ਕਾਗਜ਼ਾਂ ਦੇ ਰਲਾ ਕੇ ਨਾ ਕਰਾ ਕੇ ਹੋਣ।
ਸਹੀ ਹੈ ਗੱਲ।
ਜੇ ਤੁਸੀਂ ਤੁਹਾਡੇ ਦਿਮਾਗ 'ਚ ਹੋਵੇ ਨਾ ਵੀ ਏਸੀਆਰ, ਤੁਸੀਂ ਉਹ ਚੀਜ਼ ਫੜ ਲਈ ਉਹਦੀ, ਠੀਕ ਹੈ, ਉਹਦੀ ਨੌਕਰੀ ਕਰਨੀ ਅਗਲਾ ਰਹਿੰਦਾ ਟਾਈਮ ਔਖੇ ਹੋ ਜਾਣੇ ਆ।
ਨਹੀਂ ਯਾਰ, ਨਹੀਂ, ਐਨੂਅਲ ਗੁੱਡ ਕੰਡਕਟ ਰਿਪੋਰਟ ਜਾਂਦੀ ਹੈ ਨਾ ਜਿਹੜੀ, ਉਹਦੇ ਤੇ ਲਿਖ ਦਿਓ ਇਹ ਕੰਮ ਪ੍ਰਤੀ।
ਪਤਾ ਹੀ ਨਹੀਂ ਪੈਂਦਾ, ਮੀਟਿੰਗ ਸੱਤ ਸੱਤ ਮਹੀਨੇ ਮੀਟਿੰਗ ਨਹੀਂ ਹੁੰਦੀ।
ਇੱਕ ਮਿੰਟ ਜੀ।
ਸੱਤ ਸੱਤ ਮਹੀਨੇ ਮੀਟਿੰਗ ਨਹੀਂ
ਉਹ ਯਾਰ ਮੀਟਿੰਗ ਮਤਲਬ ਕਿ ਪਹਿਲਾਂ ਪਹਿਲਾਂ ਪੈਸੇ ਹੋ ਗਏ, ਪਹਿਲਾਂ ਮਤੇ ਪਏ ਹੋ ਗਏ,
ਤੇ ਜਿਹੜੀ ਹੋ ਗਈ ਉਹ ਕਰਾ
ਫਿਰ ਗੱਲ ਸੇਵਕ ਦਾ ਪਤਾ ਪਾਸ ਕੀਤਾ ਹਜੇ ਤੱਕ।
ਜਿਹੜੀ ਗੱਲ ਕਹਿੰਦੇ ਸੌ ਸਫਾਈ ਸੇਵਕ, ਉਹ ਈਓ ਨੇ ਐਮਐਲਏ ਸਾਹਿਬ ਦੇ ਟੇਬਲ ਤੇ ਰੱਖਿਆ ਜਿਹੜਾ ਟੈਂਡਰ ਲਾਉਣਾ।
ਹਾਂਜੀ।
ਦੋ ਮਹੀਨੇ ਕੋਲ ਲੌਂਕੀ ਜਾਂਦੀ ਨੇ।
ਹਾਂਜੀ।
ਪ੍ਰਧਾਨ ਦੇ ਸਾਈਨ ਤਾਂ ਹੋ ਚੁੱਕੇ ਆ, ਉਸ ਤੋਂ ਬਾਅਦ ਲਾਉਣਾ ਜੇ ਨਹੀਂ ਲਾ ਰਹੇ।
ਕਿਹੜਾ ਕਮਿਸ਼ਨ ਹੋਣਾ ਫਿਰ?
ਦੱਸੋ।
ਫਿਰ ਉਹ ਤਾਂ ਲਵਾਓ ਜੀ ਫਿਰ।
ਈਓ ਸਾਹਿਬ ਨੂੰ ਲਿਖੋ ਲੈਟਰ, ਗੈਸ ਏਜੰਸੀ ਵਾਲਿਆਂ ਦਾ ਕੰਮ ਰੋਕੋ ਸਾਰੇ ਸ਼ਹਿਰ
ਹਾਂ, ਰੋਕੋ। ਸਮਝ ਗਏ? ਉਨੀ ਦੇਰ ਕਮੇਟੀ ਨਹੀਂ ਚੱਲਣੀ ਜਿੰਨੀ ਦੇਰ ਤੁਸੀਂ ਸਖਤੀ ਨਹੀਂ ਕਰਦੇ।
ਕਿਸੇ
ਪ੍ਰਧਾਨ ਜੀ, ਇੱਕ ਤੁਹਾਡੇ 'ਚ ਬਹੁਤ ਵੱਡੀ ਕਮੀ ਰਹੀ ਹੈ ਵੀ ਤੁਹਾਡੇ ਕੋਲੇ ਕੀ ਪਾਵਰ ਹੈ। ਤੁਸੀਂ ਹਾਈ ਕੋਰਟ ਅਪਰੋਚ ਕਰ ਸਕਦੇ ਸੀ, ਤੁਸੀਂ ਚੀਫ ਸੈਕਟਰੀ ਕੋਲੇ ਅਪਰੋਚ ਕਰ ਸਕਦੇ ਸੀ। ਤੁਹਾਡੇ
ਕਿਤੇ ਹਾਈ ਕੋਰਟ ਜਾਣ ਦੀ ਨਹੀਂ ਲੋੜ, ਕਿਤੇ ਕੁਛ। ਉਹਦੇ 'ਚ ਆਪਣੇ ਕਈ ਮੁਲਾਜ਼ਮ ਰਿਟਾਇਰ ਹੋਏ ਹੋਣੇ। ਪ੍ਰਧਾਨ ਸਾਹਿਬ ਕੋਲੇ ਪਾਵਰ ਹੈ ਏਸੀਆਰ ਲਿਖਣ ਦੀ ਮੁਲਾਜ਼ਮ।
ਦੂਸਰਾ ਐਮਐਲਏ ਬਿਲਕੁਲ ਸਾਫ ਸੁਥਰਾ।
ਕੋਈ ਨਹੀਂ, ਕੋਈ ਸਾਫ਼ ਸੁਥਰਾ
ਕੋਈ ਸਬੂਤ ਕਰਕੇ ਦਿਖਾ ਦਿਓ।
ਮੈਂ ਕਰਦਾ, ਮੈਂ ਕਰਦਾ।
ਸਬੂਤ ਕਰੋ। ਤੁਸੀਂ ਕੀ ਕਰੋਗੇ ਯਾਰ?
ਪੰਜਾਹ ਪੰਜਾਹ ਲੱਖ ਦੇ ਟੈਂਡਰ ਟੈਂਡਰ ਲਾਏ ਆ ਤੂੰ ਲੈ ਕੇ।
ਆਪਾਂ ਗੱਲ ਨੂੰ
ਇਨਕੁਆਇਰੀ ਕਰੋ ਜੀ।
ਮੇਰੀ ਇਸ ਤੁਸੀਂ ਸਪੋਰਟ ਕਰੋ, ਇਹ ਕਾਰਨ ਤੁਸੀਂ ਕੱਢੋ ਵੀ ਕਿੱਥੋਂ ਆ, ਤੇ ਫਿਰ ਜੇ ਜੇ ਮੈਂ ਗਲਤ ਹੋਵਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕੱਢ। ਟੈਂਡਰਾਂ ਤੇ ਭੇਜੇ ਵੀ ਆ, ਕਾਰਨ ਪੁੱਛੋ ਵੀ ਕਿਉਂ ਨਹੀਂ ਲੱਗ ਰਿਹਾ। ਮੈਂ ਤਾਂ ਅੱਜ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਦੇ ਐਨਜੀਓ ਇੱਥੇ ਅੱਜ ਆਏ ਆ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਆਏ ਆ ਔਰ ਇਹ ਸਾਰੇ ਸ਼ਹਿਰ ਦੀ ਭਲਾਈ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ, ਸ਼ਹਿਰ ਦੇ ਕੰਮਾਂ ਕਾਰਾਂ ਵਿੱਚ ਮੇਰੇ ਕੋਲ ਆਏ।
ਆਟੋ ਵਾਲੇ ਲੱਗੇ ਆ ਨਾ ਜੀ।
ਇਹਨਾਂ ਨੂੰ ਮੈਂ ਸਾਰਾ ਸਾਰੀ ਡਿਟੇਲ ਦੱਸਤੀ ਹੈ ਵੀ ਆਹ ਕਾਰਨ ਆ, ਪਹਿਲਾਂ ਸ਼ਹਿਰ ਕੰਮ ਚੱਲਦੇ ਰਹੇ ਆ। ਮੈਂ ਅਫਸਰਾਂ ਨੂੰ ਚਿੱਠੀਆਂ ਕੱਢਤੀਆਂ ਆ, ਲੈਟਰ ਵੀ ਦਿਖਾਤਾ ਇਹਨਾਂ ਨੂੰ, ਮੈਂ ਇੱਕ ਨੰਬਰ ਵੀ ਦੱਸਤਾ। ਮੈਂ ਆ ਪੇਪਰ ਭੇਜਿਆ ਹੋਇਆ ਜੀ, ਸੌ ਸਵੀਪਰ, ਪੈਂਤੀ ਇਕੱਤੀ ਛੋਟੇ ਹਾਥੀ, ਪੈਂਤੀ ਹੈਲਪਰ, ਪੈਂਤੀ ਡਰਾਈਵਰ ਸ਼ਹਿਰ ਦੀ ਸਫਾਈ ਵਾਸਤੇ ਕਰਨਾ, ਪਰ ਹਾਲਤ ਅਫਸਰਾਂ ਨੇ ਕੋਈ ਉਸ ਤੇ ਕਾਰਵਾਈ ਨਹੀਂ ਕੀਤੀ। ਮੇਰੇ ਭ- ਭੇਜੇ ਹੋਏ ਟੈਂਡਰ ਉੱਥੋਂ ਵਾਪਸ ਕਰਾ ਲਏ ਆ। ਇਹ ਕਾਰਨ ਅਫਸਰ ਨੂੰ ਇੱਥੇ ਪੁੱਛਿਆ ਜਾਊਗਾ ਫਿਰ ਦੁਬਾਰਾ ਇਹ ਵੀ ਐਨਜੀਓ ਸਾਹਿਬ ਸਾਰੇ ਆਏ ਸੀ, ਮੈਨੂੰ ਦੱਸਿਆ ਜਾਵੇ ਟੈਂਡਰ ਕਿਉਂ ਨਹੀਂ ਲੱਗ
ਸਮਾਜ ਸੇਵੀ ਸੰਸਥਾਵਾਂ ਦੀ ਮੀਟਿੰਗ ਅੱਜ ਨਗਰ ਕੌਂਸਲ ਪ੍ਰਧਾਨ ਸ਼ੰਮੀ ਤੇਰੀਆ ਜੀ ਨਾਲ ਹੋਈ, ਜਿਸ ਵਿੱਚ ਨਵੇਂ ਸਫਾਈ ਕਰਮਚਾਰੀਆਂ ਦੀ ਭਰਤੀ, ਨਵੀਆਂ ਮਸ਼ੀਨਾਂ, ਨਵੀਆਂ ਮੋਟਰਾਂ ਖਰੀਦਣੀਆਂ ਸਫਾਈ ਵਾਸਤੇ, ਸ਼ਹਿਰ ਦੇ ਵਿੱਚ ਗੰਦਗੀ ਦੀ ਸਫਾਈ ਕਰਨੀ ਆਦਿ ਤੇ ਨਵੇਂ ਟੈਂਡਰ ਲਾਉਣ ਵਾਸਤੇ ਬੇਨਤੀਆਂ ਕੀਤੀਆਂ ਗਈਆਂ। ਤੇ ਸਾਰੀ ਮੀਟਿੰਗ ਵਿੱਚ ਅੱਗੇ ਫੈਸਲਾ ਇਹ ਹੋਇਆ ਕਿ ਐਮਐਲਏ ਸਾਹਿਬ, ਨਗਰ ਕੌਂਸਲ ਪ੍ਰਧਾਨ ਸਾਹਿਬ ਤੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਰਲ ਕੇ ਇੱਕ ਮੀਟਿੰਗ ਕਰਾਈ ਜਾਵੇ ਇਹਨਾਂ ਦੀ, ਤਾਂ ਕਿ ਕੋਈ ਸਾਂਝਾ ਹੱਲ ਕੱਢਿਆ ਜਾ ਸਕੇ। ਧੰਨਵਾਦ।
ਅੱਜ ਅਸੀਂ ਸ਼ਹਿਰ ਨਿਵਾਸੀ ਸ਼੍ਰੀ ਮੁਕਤਸਰ ਸਾਹਿਬ ਦੇ ਜਿੰਨੇ ਵੀ ਜ਼ਿੰਮੇਵਾਰ ਲੋਕ ਹੈ, ਉਹ ਸਾਰੇ ਪ੍ਰਧਾਨ ਨਗਰ ਕੌਂਸਲ ਜੀ ਨੂੰ ਮਿਲਣ ਆਏ ਸੀਗੇ। ਇਸ ਸੰਬੰਧ ਵਿੱਚ ਇੱਕ ਮੀਟਿੰਗ ਸੀ, ਜੋ ਸ਼ਹਿਰ ਦਾ ਇੱਕ ਬੁਰਾ ਹਾਲ ਹੋ ਚੁੱਕਿਆ ਹੈ। ਪਰ ਮੀਟਿੰਗ ਦੇ ਵਿੱਚ ਗੱਲਾਂ ਇਹ ਨਿਕਲ ਕੇ ਆਈਆਂ, ਐਮਸੀ ਸਾਹਿਬਾਨ ਵੀ ਕੁਝ ਮੌਜੂਦ ਸਨ ਔਰ ਕੁਝ ਪ੍ਰੈਸ ਵਾਲੇ ਵੀ ਉੱਥੇ ਮੌਜੂਦ ਸਨ। ਅਸੀਂ ਖੁੱਲ੍ਹੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਇਹ ਪੁੱਛਿਆ ਵੀ ਤੁਸੀਂ ਇੱਕ ਇਹ ਗੱਲ ਦੱਸੋ ਵੀ ਜੋ ਅਫਸਰ ਤੁਹਾਡੇ ਕਹੇ ਤੇ ਕੰਮ ਨਹੀਂ ਕਰਦੇ, ਤੁਸੀਂ ਅੱਜ ਤੱਕ ਆਪਦੀ ਟਰਮ ਦੇ ਵਿੱਚ ਕਿੰਨੇ ਅਫਸਰਾਂ ਤੇ ਐਕਸ਼ਨ ਲਿਆ? ਪਰ ਪ੍ਰਧਾਨ ਜੀ ਮੈਨੂੰ ਨਹੀਂ ਲੱਗਦਾ ਇਸ ਗੱਲ ਦਾ ਜਵਾਬ ਦੇ ਪਾਏ, ਕਿਉਂਕਿ ਦੋ ਸਾਲ ਤੋਂ ਕੰਮ ਰੁਕੇ ਹੋਏ ਆ ਸ਼ਹਿਰ ਦੇ ਵਿੱਚ, ਸ਼ਹਿਰ ਦਾ ਸੱਤਿਆਨਾਸ਼ ਵੱਜ ਚੁੱਕਿਆ ਹੈ ਔਰ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੋਂ ਲੋਕ, ਅੱਗੇ ਵੀ ਮੈਂ ਗੱਲ ਕਹਿਣਾ, ਗਲਤ ਸੰਦੇਸ਼ ਲੈ ਕੇ ਜਾਂਦੇ ਆ, ਕਿਉਂਕਿ ਇੱਥੇ ਬਹੁਤ ਪ੍ਰਚਲਿਤ ਮੇਲਾ ਮਾਘੀ ਦਾ ਲੱਗਦਾ ਹੈ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਆ। ਪਰ ਮੈਂ ਇਹ ਗੱਲ ਇੱਥੇ ਕਹੀ ਹੈ, ਜੋ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਆ ਜਾਂ ਐਮਸੀ ਸਾਹਿਬਾਨ ਹੈ ਜਾਂ ਜਿੰਨੇ ਵੀ ਲੀਡਰ ਸਾਹਿਬਾਨ ਬੈਠੇ ਆ, ਵੀ ਜੇਕਰ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਨਾਨ ਪੋਲੀਟੀਕਲੀ ਹੋ ਕੇ ਸਿਰਫ ਮੁਕਤਸਰ ਸਾਹਿਬ ਦੇ ਪੁੱਤ ਹੋਣ ਦੇ ਨਾਤੇ ਸ਼੍ਰੀ ਮੁਕਤਸਰ ਸਾਹਿਬ ਲਈ ਕੰਮ ਕਰੋ ਔਰ ਵੋਟ ਬੈਂਕ ਦੀ ਰਾਜਨੀਤੀ ਨਾ ਕਰੋ, ਇਸ ਕਰਕੇ ਵੀ ਤਾਂ ਜੋ ਮੁਕਤਸਰ ਸ਼ਹਿਰ ਦਾ ਸੁਧਾਰ ਹੋ ਸਕੇ। ਪਰ ਪ੍ਰਧਾਨ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ, ਪ੍ਰਧਾਨਗੀ ਕਰਨੀ ਤਾਂ ਕਿੱਲ ਵਾਂਗੂ ਬਣ ਕੇ ਕਰੋ, ਭੋਲੇ ਬਣ ਕੇ ਪ੍ਰਧਾਨਗੀ ਨਹੀਂ ਹੋਣੀ, ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣਨੀਗੀ। ਇਹ ਅਸੀਂ ਬੇਨਤੀਆਂ ਕਰ ਰਹੇ ਹਾਂ ਪ੍ਰਧਾਨ ਸਾਹਿਬ ਨੂੰ ਔਰ ਅਸੀਂ ਆਉਣ ਵਾਲੇ ਸਮੇਂ ਬਾਰੇ ਪੁੱਛ ਰਹੇ ਹਾਂ ਵੀ ਤੁਸੀਂ ਹੁਣ ਤੁਹਾਡਾ ਅਗਲਾ ਕੀ ਸਟੈਂਡ ਆ, ਸਾਨੂੰ ਦਿੱਤੇ ਹੋਏ ਜੋ ਤੁਸੀਂ ਟੈਂਡਰ ਹੈ, ਜਿਹੜੇ ਅਫਸਰ ਰੋਕਦੇ ਆ ਉਹਨਾਂ ਦਾ ਨਾਂ ਜਨਤਕ ਕਰੋ, ਪਬਲਿਕਲੀ ਇਸ ਗੱਲ ਨੂੰ ਸ਼ੋਅ ਕਰੋ।
ਸਰ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੀਟਿੰਗ ਰੱਖੀ ਹੈ?
ਅੱਜ ਮੀਟਿੰਗ ਕੀਤੀ ਸੀਗੀ ਨਗਰ ਕੌਂਸਲ ਦੇ ਪ੍ਰਧਾਨ ਜੀ ਨਾਲ, ਕੱਲ ਈਓ ਸਾਹਿਬ ਨਾਲ ਮੀਟਿੰਗ ਕੀਤੀ ਸੀ ਵੀ ਜਿਹੜਾ ਸ਼ਹਿਰ ਦੇ ਵਿੱਚ ਇੰਨਾ ਕੂੜਾ ਕਰਕਟ ਪਿਆ ਹੈ, ਜਿਹੜਾ ਜਿੰਨਾ ਸਾਰਾ ਸ਼ਹਿਰ ਹੈ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ ਉੱਥੇ ਬੰਦ ਪਿਆ ਸ਼ਹਿਰ ਦੇ ਵਿੱਚ, ਉਹਦਾ ਕਾਰਨ ਕੀ ਹੈ? ਤੇ ਉਹਦਾ ਜਿਹੜਾ ਲੂਫ ਹੈ ਉਹ ਇਹੀ ਲੂਫ ਹੈ ਵੀ ਜਿਹੜਾ ਕੋਈ ਜਿੰਨੇ ਕੋਈ ਟੈਂਡਰ ਪ੍ਰਧਾਨ ਜੀ ਕਹਿੰਦੇ ਮੈਂ ਲਾਨਾ, ਉਹ ਈਓ ਸਾਹਿਬ ਨਹੀਂ ਪਾਸ ਕਰਦੇ। ਜੇ ਈਓ ਸਾਹਿਬ ਨੇ ਸਿੱਧੇ ਤੌਰ ਤੇ ਕੋਈ ਕੰਮ ਕਰਾਏ ਹੈ, ਉਹਦੇ ਚੈੱਕ ਹੈ ਜਿਹੜੇ ਪ੍ਰਧਾਨ ਜੀ ਨਹੀਂ ਪਾਸ ਕਰਦੇ। ਇਹਨਾਂ ਦੀ ਆਪਸ ਵਿੱਚ ਜਿਹੜੀ ਕੰਟਰੋਵਰਸੀ ਹੈ ਉਹ ਸ਼ਹਿਰ ਦਾ ਬੇੜਾ ਗਰਕ ਕਰੀ ਜਾਂਦੀ ਹੈ। ਤੇ ਜਿਹੜੀ ਗੱਲ ਹੈਗੀ ਹੈ ਇਹ ਕੋ ਕਿਤੇ ਨਾ ਕਿਤੇ ਸਾਰੀ ਗੱਲ ਚੱਕ ਕੇ ਤੇ ਐਮਐਲਏ ਸਾਹਿਬ ਤੇ ਸੁੱਟ ਦਿੰਦੇ ਆ ਜੇ।
ਕੀ ਨਾਮ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੰਜੀਵ ਕੁਮਾਰ ਟਿੰਕੂ ਹੈ ਜੀ। ਅੱਜ ਕਮੇਟੀ 'ਚ ਆਏ ਸੀ, ਪ੍ਰਧਾਨ ਜੀ ਨੂੰ ਮਿਲੇ ਆ ਜੀ। ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਦੱਸਿਆ। ਸ਼ਹਿਰ ਦਾ ਬੁਰਾ ਹਾਲ ਹੈ, ਕਿਤੇ ਕੋਈ ਸਫਾਈ ਨਹੀਂ ਹੁੰਦੀ, ਥਾਂ ਥਾਂ ਤੇ ਕੂੜਿਆਂ ਦੇ ਡੰਪ ਪਏ ਆ, ਮ- ਲੋਕ ਬਹੁਤ ਦੁਖੀ ਹੈ ਜੀ। ਪਰ ਆਏ ਆ, ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਕੋਈ ਮਸਲਾ ਹੱਲ ਹੋਊਗਾ, ਬਾਕੀ ਹੋ ਜੇ ਤਾਂ ਉਹ ਵਾਹਿਗੁਰੂ ਦੀ ਕਿਰਪਾ ਹੈ ਜੀ।